ਜ਼ਿਲ੍ਹੇ 'ਚ ਪਈ ਰਾਵੀ ਦੀ ਮਾਰ ਤੋਂ ਬਾਅਦ ਹੁਣ ਹੌਲੀ-ਹੌਲੀ ਨੁਕਸਾਨ ਸਾਹਮਣੇ ਆ ਚੁੱਕਿਆ ਹੈ। ਜੇਕਰ ਗੱਲ ਕਰੀਏ ਵਿਧਾਨ ਸਭਾ ਹਲਕਾ ਭੋਆ ਦੀ, ਤਾਂ ਵਿਧਾਨ ਸਭਾ ਹਲਕਾ ਭੋਆ ਵਿਖੇ ਸੱਤ ਦੇ ਕਰੀਬ ਘਰਾਂ ਨੂੰ ਰਾਵੀ ਦੀ ਚਪੇਟ ਵਿੱਚ ਆ ਚੁੱਕੇ ਨੇ, ਜੋ ਕਿ ਪਾਣੀ ਅੰਦਰ ਘਰਾਂ ਦੇ ਵਿੱਚ ਸਮਾ ਚੁੱਕਿਆ ਹੈ ਤੇ ਘਰਾਂ ਦੀਆਂ ਕੰਧਾਂ ਦੇ ਉੱਤੇ ਦਰਾੜਾਂ ਆ ਚੁੱਕੀਆਂ ਨੇ, ਜੋ ਕਿ ਕਦੋਂ ਵੀ ਡਿੱਗ ਸਕਦਾ ਹੈ। ਅਜਿਹੇ ਲੋਕ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਦੇ ਵੱਲ ਵੇਖ ਰਹੇ ਨੇ, ਉਹਨਾਂ ਲਈ ਕੋਈ ਵੀ ਫਰਿਸ਼ਤਾ ਬਣ ਕੇ ਆਵੇ ਜੋ ਕਿ ਉਹਨਾਂ ਦੀ ਮਦਦ ਕਰ ਸਕੇ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਮੋਹਨ ਲਾਲ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ ਹੋਈ ਆ ਵੀ ਅਹ, ਰਾਵੀ 'ਚ ਬਹੁਤ ਪਾਣੀ ਆਇਆ। ਪਾਣੀ ਆਉਣ ਕਾਰਨ ਸਾਡੇ ਇੱਥੇ ਘਰ ਹੀ ਦੋਨਾਂ ਬ੍ਰਦਰਾਂ ਦੇ ਤੇ ਉਹ ਬਿਲਕੁਲ ਰੁੜ ਚੁੱਕੇ ਨੇ। ਦੋ ਘਰ ਹੋਰ ਸਾਡੇ ਨਾਲ ਆ, ਉਹ ਡੈਮੇਜ ਹੋਏ ਹੋਏ ਆ ਤੇ ਰਹਿਣ ਯੋਗ ਕੋਈ ਨਹੀਂ ਰਹਿ ਇੱਥੇ।
ਘਰ ਦੇ ਪਰਿਵਾਰ ਚ ਕਿੰਨੇ ਜਣੇ ਰਹਿੰਦੇ?
ਪਰਿਵਾਰ 'ਚ ਅਸੀਂ ਅੱਠ ਜੀ ਆਂ ਜੀ।
ਇਸ ਵੇਲੇ ਕਿੱਥੇ ਰਹਿੰਦੇ?
ਇਹ ਵੇਲੇ ਦੁਕਾਨ ਤੇ ਰਹਿਣ ਡਿਆ, ਕੁਛ ਸਿਸਟਰ ਕੋਲ ਰਹਿ ਰਹੇ ਆ ਜੀ।
ਕੀ ਮੰਗ ਕਰਦੇ?
ਮੰਗ ਇਹੋ ਪ੍ਰਸ਼ਾਸਨ ਤੋਂ ਕਰਦੇ ਆ ਵੀ ਸਾਡੀ ਕੋਈ ਸੁਣੀ ਜਾਏ, ਸਾਨੂੰ ਕਿਤੇ ਜਗ੍ਹਾ ਦਿੱਤੀ ਜਾਏ ਤੇ ਮਕਾਨ ਮਾੜਾ ਮੋਟਾ ਬਣਾ ਕੇ ਦਿੱਤਾ ਜਾਏ ਤੇ ਚਲੋ ਅਸੀਂ ਰਹਿ ਸਕੀਏ ਆਪਣੇ ਮਕਾਨ 'ਚ।
ਕੰਮ ਕੀ ਕਰਦੇ ਸੀ?
ਕੰਮ ਅਸੀਂ ਰਾਜ ਮਿਸਤਰੀ ਦਾ ਕਰਦੇ ਜੀ।
ਦੂਸਰਾ?
ਦੋ- ਨਹੀਂ, ਦੂਸਰਾ ਉਹ ਸਿਕਿਉਰਿਟੀ ਗਾਰਡ ਚ ਚੰਡੀਗੜ੍ਹ।
ਕੀ ਨਾਮ ਆਪਣਾ?
ਰਤਨੀ, ਰਤਨੀ ਦੇਵੀ।
ਘਰ ਨੂੰ।
ਗੱਲਬਾਤ ਤੁਸੀਂ ਦੇਖੇ ਕਰਦੇ ਹੋ, ਪਾਣੀ ਦੇ ਹਿਸਾਬ ਦਾ ਹੀ ਆ ਗਿਆ ਜਾਂ ਸਾਨੂੰ ਲੰਘਣ ਵੀ ਨਹੀਂ ਦਿੱਤਾ। ਬੜੀ ਮੁਸ਼ਕਲ ਅਸੀਂ ਪਾ- ਤੁਸੀਂ ਤੱਕ ਪੁੱਜੇ ਹਾਂ ਤਾਂ ਸੜਕ ਤੱਕ। ਅੱਗੇ ਸਾਨੂੰ ਪਾਣੀ ਲੰਘਣ ਨਹੀਂ ਦਿੰਦਾ। ਇੱਕ ਦੂਸਰੇ ਨੇ ਸਾਨੂੰ ਪਾ ਕੀਤਾ, ਸੁਰੱਖਿਅਤ ਜਗ੍ਹਾ ਤੇ ਭਜਾਇਆ।
ਸਰਕਾਰ ਵੱਲੋਂ ਕੋਈ ਮਦਦ ਮਿਲੀ ਹੈ?
ਮਦਦ ਮਿਲੀ ਹੈ।
ਕੀ ਮਿਲਿਆ?
ਬ- ਦੇ ਗਿਆ ਕਟਾ ਜਾ ਦੇ ਗਿਆ ਹਜ਼ਾਰ ਹਜ਼ਾਰ ਰੁਪਈਆ ਨੇ ਦੋਨਾਂ ਭਰਾਵਾਂ ਨੂੰ ਇੱਕ ਦਿਨ ਦਿੱਤਾ ਹੈ।
ਦਸ ਹਜ਼ਾਰ ਇੱਕ ਦੇ ਗਏ ਆ, ਇਕਵੰਜਾ ਹਜ਼ਾਰ ਤੱਕ ਇੱਕ ਜਣੇ ਨੂੰ ਚੱਕ ਦੇ।
ਇੱਕ ਦੂਸਰੇ ਸੁਖਵਿੰਦਰ ਨੂੰ ਨਹੀਂ ਦਿੱਤਾ।
ਪਿੰਡ ਵਾਲਿਆਂ ਨੇ ਲੈਣ ਨਹੀਂ ਦਿੱਤਾ। ਇਹ ਵੀ ਬੋਲੋ,
ਕਿੰਨੇ ਪੈਸੇ ਦੇ ਗਏ ਆ?
ਪੈਸੇ ਪਹਿਲਾਂ ਉਹਨੇ ਦਸ ਦਸ ਹਜ਼ਾਰ ਰੁਪਈਆ ਦੋਨਾਂ ਅਮ, ਭਰਾਵਾਂ ਨੂੰ ਦਿੱਤਾ ਤੇ ਕੱਲ ਮੁੜ ਕੇ ਆਏ ਦੇ ਸੀ ਤੇ ਚੈੱਕ ਜੇ ਲਿਓ, ਮੈਂ ਸਾਈਨ ਕਰਨ ਲੱਗੀ, ਮੁੰਡਾ ਨਹੀਂ ਇੱਥੇ, ਤੇ ਇੱਕ ਨੂੰ ਦਿੱਤਾ ਤੇ ਦੂਜੇ ਨੂੰ ਦਿੱਤਾ ਨਹੀਂ, ਤੇ ਲੋਕੀ ਕਹਿੰਦੇ ਇੱਕੋ ਹੀ ਘਰ ਸੀ। ਤੇ ਇਹ ਤੇ ਇੰਨੇ ਗਏ ਹੋਈ ਆ ਵੀ ਦੋਵੇਂ ਭਰਾ ਹੀ ਹੁਣ ਕਹਿੰਦੇ ਬਾ- ਕਿਸੇ ਨੇ ਬਾਹਰ ਅੰਦਰ ਕੰਮ ਤੇ ਕਰਨਾ ਹੀ ਹੁੰਦਾ। ਹੁਣ ਵੀ ਕੋਈ ਬੱਚਿਆਂ ਲਾਗੇ ਬੈਠੇ ਦਾ, ਕੋਈ ਨਿਆਣਿਆਂ ਦੇ ਲਾਗੇ ਬੈਠਦਾ, ਕੋਈ ਅਸੀਂ ਇੱਥੇ ਬੈਠੇ ਦੇ ਆ। ਕੀ ਕਰੀਏ? ਸਾਨੂੰ ਇਹ ਵੀ ਕਿਤੇ ਜਗ੍ਹਾ ਦੇਣੀ ਚਾਹੀਦੀ ਆ।
ਕੀ ਨਾਮ ਹੈ ਤੁਹਾਡਾ?
ਧਰਮਪਾਲ ਜੀ।
ਕਿਹੜੇ ਪਿੰਡ ਦੇ?
ਕੋਲੀਆਂ ਜੀ, ਕੋਲੀਆਂ ਅੱਡਾ।
ਘਰ ਨੂੰ ਕੀ ਆ?
ਘਰ ਉਹ ਹਾਲ ਨਾਲ ਜੀ ਪਾਣੀ ਪੈ ਗਿਆ ਜੀ ਅੰਦਰ, ਰੁੜ ਗਿਆ ਜੀ ਘਰ, ਸਮਾਨ ਰੁੜ ਗਿਆ, ਭਾਂਡੇ ਵੀ ਰੁੜ ਗਏ ਆ, ਖਾਲੀ ਬੱਚੇ ਹੀ ਬਚੇ ਸਾਡੇ ਜੀ ਬੜੇ ਜ਼ੋਰ ਨਾਲ।
ਹੁਣ ਰਹਿ ਕਿੱਥੇ ਰਹੇ ਹੋ?
ਹਾਈ ਸਕੂਲ ਚ, ਹਾਈ ਸਕੂਲ ਚ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਨਾ ਸਰਕਾਰ ਕਿ ਸਾਡੀ ਕੋਈ ਮਦਦ ਕਰੇ, ਸਾਡੇ ਕੋਈ ਘਰ ਬਣਾ ਕੇ ਦੇਵੇ।
ਸਰ, ਮੇਰਾ ਨਾਮ ਅਰਪਨਾ ਦੇਵੀ ਆ, ਪਿੰਡ ਕੋਲੀਆਂ ਅੱਡਾ ਆ। ਸਰ, ਸਾਡੇ ਨਾ ਸਾਡੇ ਨਾ ਇਹ ਛੱਬੀ ਤਰੀਕ ਨੂੰ ਉਹ ਆਇਆ ਸੀ, ਪਾਣੀ ਆਇਆ ਸੀ ਦਰਿਆ 'ਚ, ਹੜ੍ਹ ਆਇਆ ਸੀ ਤੇ ਹੜ੍ਹ ਨਾਲ ਨਾ ਸਾਡਾ ਘਰ ਮਤਲਬ ਕਿ ਪੂਰਾ ਡੈਮੇਜ ਹੋ ਗਿਆ ਅ, ਤੇ ਆਪਾਂ ਨਵਾਂ ਘਰ ਬਣਾਇਆ ਦਾ ਸੀ ਸਰ, ਤੇ ਪੈਂਹਠ ਹਜ਼ਾਰ ਰੁਪਇਆ ਜਰ- ਜਗ੍ਹਾ ਮਤਲਬ ਕਿ ਮਰਲਾ ਲਈ ਸੀ ਅਸੀਂ ਮੁੱਲ ਲੈ ਕੇ ਜਗ੍ਹਾ ਤੇ ਫਿਰ ਘਰ ਬਣਾਇਆ ਸੀ ਸਰ। ਇਸ ਟਾਈਮ ਸਰ ਆਪਾਂ ਸਕੂਲ 'ਚ ਰਹਿ ਰਹੇ ਹਾਂ, ਨਾ ਸਾਨੂੰ ਕਿਤੇ ਰਹਿਣ ਜੋਗੀ ਜਗ੍ਹਾ ਹੈਗੀ ਆ ਨਾ ਕੁਝ ਸਰ। ਤੇ ਅਸੀਂ ਸਰਕਾਰ ਕੋਲ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਕਿਤੇ ਸਾਨੂੰ ਪਲਾਟ ਦਿੱਤਾ ਜਾਵੇ ਤੇ ਘਰ ਦਿੱਤਾ ਜਾਵੇ, ਬਣਾ ਕੇ ਦਿੱਤਾ ਜਾਵੇ ਸਰਕਾਰ ਕੋਲ ਅਸੀਂ।
ਫਿਲਹਾਲ ਕੋਈ ਸਰਕਾਰੀ ਸਹੂਲਤ ਮਿਲ ਰਹੀ ਹੈ?
ਸਰ, ਸਰਕਾਰ ਜੇ ਤੇ ਉਹ ਖਾਣਾ ਪੀਣਾ ਦੇ ਪਿਆਰ ਕਰਦੇ ਆ, ਸਰਕਾਰ ਮੰਤਰੀ ਸਾਹਿਬ ਭੇਜੇ ਕਰਦੇ ਆ, ਖਾਣਾ ਪੀਣਾ ਭੇਜੇ ਕਰਦੇ ਆ ਸਰ। ਇਹੀ ਹਜੇ ਤੇ ਇਹੀ ਸਹੂਲਤ ਆ ਸਰ, ਹਾਂਜੀ।
ਨਹੀਂ।
ਸੁਖਵਿੰਦਰ ਸਿੰਘ ਹੈ ਮੇਰਾ ਨਾਮ।
ਕੀ ਪ੍ਰੋਬਲਮ ਹੈ ਜੀ?
ਪ੍ਰੋਬਲਮ ਇਹੀ, ਪਾਣੀ ਆਇਆ ਸੀਗਾ, ਪਾਣੀ ਨੇ ਲੈ ਗਿਆ ਬਹਾ ਕੇ ਸਾਰਾ ਕੁਝ। ਹੁਣ ਤੇ ਬਚਿਆ ਕੁਛ ਨਹੀਂ, ਨਾ ਕੋਈ ਸਮਾਨ ਹੈ ਨਾ ਕੁਛ ਹੈ। ਜਿਹੜੇ ਬ੍ਰਦਰ ਨੇ ਕੱਪੜੇ ਪਾਏ ਗਲ ਉਹ ਅੱਛੋ ਹੀ ਬਚੇ ਆ।
ਸਰਕਾਰ ਵੱਲੋਂ ਕੋਈ ਮਦਦ ਮਿਲੀ ਹੈ?
ਕੋਈ ਮਦਦ ਨਹੀਂ, ਮਦਦ ਦਿੰਦੇ ਆ ਪਰ ਉਹ ਸਿਰਫ ਇਦਾਂ ਦਿੰਦੇ ਆ ਮਦਦ, ਵੱਡੇ ਨੇ ਦੇਤੀ। ਦੋ ਸੈੱਟ ਬਣੇ ਇੱਥੇ ਨਾ ਪੂਰੇ, ਪਰ ਇੱਕ ਨੂੰ ਦੇ ਦਿੰਦੇ ਆ।
ਕਿੰਨੇ ਫੈਮਿਲੀ ਰਹਿੰਦੀ ਸੀ ਇੱਥੇ?
ਹੁਣ ਮੰਗ ਮੰਗ ਕੇ ਪਿੱਛੇ ਪਿੱਛੇ ਘੁੰਮ ਕੇ ਤੇ ਵਾਰਾ ਨਹੀਂ ਖਾਂਦੀ ਹੁਣ।
ਤੇ ਕਿੰਨੇ ਫੈਮਿਲੀ ਰਹਿੰਦੀ ਸੀ ਇੱਥੇ?
ਦੋ ਫੈਮਲੀਆਂ, ਦੋ ਫੈਮਿਲੀ, ਦੋਨਾਂ ਸਮਾਨ ਸੀਗਾ ਸਾਰਾ ਕੁਝ।
ਕੀ ਮੰਗ ਕਰਦੇ?
ਮੰਗ ਕੁਛ ਨਹੀਂ, ਮਿਲਣਾ ਕੀ ਹੈ, ਪਰ ਇਹੀ ਹੈ ਵੀ ਮੇਰੇ ਮਕਾਨ ਦੇ ਉੱਪਰ ਲੋਕੀ ਵੀਡੀਓ ਬਣਾ ਰਹੇ ਆ, ਦੁਕਾਨਾਂ ਦੀ ਵੀਡੀਓ ਬਣਾ ਰਹੇ ਨੇ, ਉਹਦੇ ਪੈਸੇ ਆ ਰਹੇ ਆ ਅਕਾਊਂਟ 'ਤੇ। ਪਰ ਕਹਿੰਦੇ ਇਹ ਚੀਜ਼ਾਂ ਤੋਂ ਬਚੇ, ਜਿਹੜੇ ਲੋਕੀ ਹੈਲਪ ਕਰਦੇ ਆ ਉਹ ਪਹਿਲੋਂ ਇੱਕ ਵਾਰੀ ਜਾਣਕਾਰੀ ਪੂਰੀ ਲੈ ਕੇ ਕਿਹਦਾ ਮਕਾਨ ਆ ਕਿਹਦਾ ਨਹੀਂ। ਇਹ ਕੋਈ ਸਰਦਾਰ ਆਇਆ, ਕੋਈ ਤਾਇਆ ਤਾਇਆ ਪਠਾਨਕੋਟ ਤੋਂ, ਉਹਨੇ ਵੀਡੀਓ ਬਣਾਤੀ, ਉਹਨੇ ਪੁੱਛਿਆ ਨਹੀਂ ਕਿਸੇ ਨੇ ਵੀ ਇਹ ਕਿਹਦਾ ਮਕਾਨ ਆ ਕਿਹਦਾ ਨਹੀਂ ਮਕਾਨ ਆ। ਜਿਹਦਾ ਨਾ ਕੋਈ ਡੰਗਰ ਆ ਨਾ ਕੋਈ ਬੱਸਾ ਹੈ, ਉਹਨੇ ਵੀ ਆ ਕੇ ਕਹਿਤਾ ਮੇਰਾ ਸੱਤ ਵੀ ਰੁੜ ਗਿਆ, ਇਹ ਵੀ ਰੁੜ ਗਿਆ, ਜਿਹਦਾ ਕੁਛ ਹੈ ਹੀ ਨਹੀਂਗਾ। ਉਹ ਦੋ ਕਨਾਲ ਦਾ ਪਲਾਟ ਹੀ ਉਹ ਅੱਗੇ ਪੈਲੀ ਨੇ ਸਾਰੇ ਨੇ ਗਈ ਹੈ। ਪਰ ਮੈਂ ਕਹਿੰਦਾ ਵੀ ਆਪਾਂ ਚੈੱਕ ਵੀ ਕਰਿਆ, ਲੋਕਾਂ ਨੇ ਬਾਹਰੋਂ ਪੇਮੈਂਟ ਪਾਈਆਂ ਉਹਨੂੰ, ਪਰ ਇਹ ਚੰਗੀ ਗੱਲ ਨਹੀਂ ਹਰ ਬੰਦੇ ਵਾਸਤੇ। ਮੈਂ ਤਾਂ ਚਾਹੁੰਦਾ ਵੀ ਇਹ ਚੀਜ਼ ਤੇ ਬੰਦੇ ਨੂੰ ਰੋਕ ਲਗਾਉਣੀ ਚਾਹੀਦੀ ਹੈ।